ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਕਿਸਾਨ ਅੰਦੋਲਨ ਪਾਰਟ ਇੱਕ ਦੇ ਵਿੱਚ ਜੋ ਲਖੀਮਪੁਰ ਖੀਰੀ ਦੇ ਵਿੱਚ ਕਤਲੇਆਮ ਹੋਇਆ ਸੀ, ਜਿਨ੍ਹਾਂ ਸਾਡੇ ਚਾਰ ਸਾਥੀ ਤੇ ਇੱਕ ਪੱਤਰਕਾਰ ਸਾਥੀ, ਚਾਰ ਕਿਸਾਨ ਸਾਥੀਆਂ ਨੂੰ ਅਜੇ ਮਿਸ਼ਰਾ ਟੈਨੀ, ਉਸ ਦੇ ਬੇਟੇ ਤੇ ਗੁੰਡਿਆਂ ਦੁਆਰਾ ਗੱਡੀਆਂ ਦੇ ਥੱਲੇ ਕੁਚਲ ਕੇ, ਦਰੜ ਕੇ ਮਾਰਿਆ ਗਿਆ ਸੀ, ਉਹ ਤਿੰਨ ਅਕਤੂਬਰ ਵਾਲਾ ਦਿਨ ਸੀ। ਤੇ ਆਉਣ ਵਾਲੀ ਤਿੰਨ ਅਕਤੂਬਰ ਨੂੰ ਸਾਡੇ ਸਰਸਾ ਜ਼ਿਲ੍ਹੇ ਦੇ ਵਿੱਚ ਸਾਡੀ ਜਥੇਬੰਦੀ ਭਾਰਤੀ ਕਿਸਾਨ ਏਕਤਾ ਬੀਕੇ ਵੱਲੋਂ ਤੇ ਪੂਰੇ ਕਿਸਾਨਾਂ ਦੇ ਸਹਿਯੋਗ ਦੇ ਨਾਲ, ਕਿਸਾਨ ਮਜ਼ਦੂਰ ਸਾਥੀਆਂ ਦੇ ਸਹਿਯੋਗ ਦੇ ਨਾਲ ਤਿੰਨ ਅਕਤੂਬਰ ਨੂੰ ਅਹ ਸ਼ਹਿਰ ਦੇ ਵਿੱਚ ਚਾਹੇ ਐਲਨਾਬਾਦ, ਕਾਲਾਂਵਾਲੀ, ਡੱਬਵਾਲੀ, ਸਰਸਾ, ਡਿੰਗ ਮੰਡੀ, ਚੋਪਟਾ ਤੇ ਨਾਲ ਹੀ ਜਿਹੜੇ ਪਿੰਡਾਂ ਦੇ ਵਿੱਚ ਵੀ ਕੱਢ ਸਕੀਏ, ਆਪਾਂ ਕੈਂਡਲ ਮਾਰਚ ਸ਼ਾਮ ਨੂੰ ਕੱਢਣਾ ਹੈ। ਸ਼ਾਮ ਨੂੰ ਸਾਢੇ ਪੰਜ ਤੋਂ ਲੈ ਕੇ ਸਾਢੇ ਛੇ ਵਜੇ ਤੱਕ ਲਖੀਮਪੁਰ ਖੀਰੀ ਦੇ ਸ਼ਹੀਦਾਂ ਨੂੰ ਯਾਦ ਕਰਦੇ ਹੋਏ ਤਿੰਨ ਅਕਤੂਬਰ ਨੂੰ ਪੂਰੇ ਸਿਰਸਾ ਜ਼ਿਲ੍ਹੇ ਦੇ ਵਿੱਚ ਕੈਂਡਲ ਮਾਰਚ ਕੱਢਿਆ ਜਾਊਗਾ, ਉਸ ਸ਼ਹੀਦਾਂ ਨੂੰ ਨਮਨ ਕਰਦੇ ਹੋਏ, ਕਿਉਂਕਿ ਤਿੰਨ ਅਕਤੂਬਰ ਵਾਲੇ ਦਿਨ ਹੀ ਉਹਨਾਂ ਦਾ ਕਤਲੇਆਮ ਕੀਤਾ ਗਿਆ ਸੀ ਸੈਂਟਰ ਦੀ ਭਾਜਪਾ ਸਰਕਾਰ ਵੱਲੋਂ ਤੇ ਜੋਗੀ ਤੇ ਮੋਦੀ ਸਰਕਾਰ ਵੱਲੋਂ, ਜਿਹੜਾ ਕਿ ਲਖੀਮਪੁਰ ਖੀਰੀ ਦੇ ਵਿੱਚ ਆਪਣੀ ਸ਼ਾਂਤਮਈ ਤਰੀਕੇ ਨਾਲ ਪੰਚਾਇਤ ਕਰਕੇ ਵਾਪਸ ਜਾ ਰਹੇ ਸੀ ਤੇ ਪਿੱਛੋਂ ਉਹਨਾਂ ਦੇ ਉੱਪਰ ਗੱਡੀਆਂ ਚੜ੍ਹਾ ਕੇ ਉਹਨਾਂ ਨੂੰ ਮਾਰਿਆ ਗਿਆ ਸੀ। ਫਿਰ ਤੋਂ ਸਾਥੀ ਨੋਟ ਕਰ ਲੈਣ, ਤਿੰਨ ਅਕਤੂਬਰ ਨੂੰ ਸ਼ਾਮ ਨੂੰ ਸਾਢੇ ਪੰਜ ਤੋਂ ਸਾਢੇ ਛੇ ਵਜੇ ਤੱਕ ਪੂਰੇ ਸਿਰਸਾ ਜ਼ਿਲ੍ਹੇ ਦੇ ਵਿੱਚ ਪਿੰਡ ਪੱਧਰ ਤੇ, ਤਹਿਸੀਲ ਪੱਧਰ ਤੇ, ਸ਼ਹਿਰਾਂ ਦੇ ਵਿੱਚ ਕੈਂਡਲ ਮਾਰਚ ਕੱਢਿਆ ਜਾਊਗਾ ਤੇ ਆਪਾਂ ਸਾਰੇ ਕਿਸਾਨ, ਮਜ਼ਦੂਰ, ਆਮ ਜਨ ਮਿਲ ਕੇ ਉਹਨਾਂ ਸ਼ਹੀਦਾਂ ਨੂੰ ਸ਼ਰਧਾਂਜਲੀ ਦਿੰਦੇ ਹੋਏ ਕੈਂਡਲ ਮਾਰਚ ਦਾ ਹਿੱਸਾ ਬਣੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।